ਸੀ ਕਿ ਅਠਾਰਾਂ ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮਐਲਆਰ ਦੀ, ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ। ਸੋ ਸਾਨੂੰ ਉਹ ਜਿਹੜੀ ਅਠਾਰਾਂ ਵਾਲੀ ਹੀ ਰਿਪੋਰਟ ਹੈ, ਉਹ ਸਾਡੇ ਹੱਥ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਹ- ਜਿਹੜੀ ਹੱਥ ਦੇ ਵਿੱਚ ਆਈ ਹੈ। ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕਨਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਇਹ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ, ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ ਗਿਆਰਾਂ ਇੰਜਰੀਜ਼ ਨੇ, ਇੱਕ ਦੋ ਤਿੰਨ ਚਾਰ ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਹੈ, ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰ ਆ ਹੁਣੇ ਦੱਸ ਦਿੰਦੇ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ thanks ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ, ਇਨਕਲਾਈਨ ਕੀਤਾ ਮਾਮਲੇ 'ਚ। ਔਰ ਮੈਂ ਬਿਲਕੁਲ ਅਸੀਂ thanks ਅਸੀਂ ਡਾਕਟਰਸ ਦਾ ਵੀ ਅਸੀਂ thanks ਕਰਦੇ ਹਾਂ। ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐਸਐਮਓ ਸਾਹਿਬ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਪੰਦਰਾਂ ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ, ਤਿੰਨ ਡਾਕਟਰਾਂ ਦੀ ਅਗਵਾਈ 'ਚ, ਚਾਰ ਡਾਕਟਰਾਂ ਦੀ ਅਗਵਾਈ 'ਚ ਬੋਰਡ ਕਨਸਟੀਟਿਊਟ ਹੋ ਗਿਆ ਸੀ। ਪਰ ਹੁਣ ਜਿਹੜੀ ਸਾਡੇ ਕੋਲ ਰਿਪੋਰਟ ਫਿਰ ਫਰਦਰ ਜਦੋਂ ਇਹਨਾਂ ਨੇ ਆਰਡਰਸ ਦੀ ਕੰਪਲਾਈਂਸ ਨਹੀਂ ਕੀਤੀ, ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ, ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ। ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ ਗਿਆਰਾਂ ਤੋਂ ਬਾਰਾਂ ਬਾਰਾਂ ਇੰਜਰੀਜ਼ ਆਈਆਂ ਨੇ। ਸੋ ਇਹਦੇ 'ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ। ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹੁੰਦਾ ਕਿ ਡਿਊਰੇਸ਼ਨ ਆਈ ਏ ਇਹਦੇ 'ਚ ਪੰਜ ਤੋਂ ਅੱਠ ਦਿਨ, ਮਤਲਬ ਕੀ ਕਿ ਜਦੋਂ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ ਅੱਠ ਦਿਨ ਬਾਅਦ ਹੀ, ਬਿਲਕੁਲ ਅੱਠ ਦਿਨ ਬਣਦੇ ਨੇ, ਕਿਉਂਕਿ ਦਸ ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ ਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ ਅਠਾਈ ਇੰਟੂ ਤੇਰਾਂ ਸੈਂਟੀਮੀਟਰ, ਅਠਾਈ ਇੰਟੂ ਤੇਰਾਂ centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ ਅਠਾਈ ਇੰਟੂ ਤੇਰਾਂ ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ ਅਠਾਈ ਇੰਟੂ ਤੇਰਾਂ।